ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਆਪਾਂ ਅੱਜ ਪਹੁੰਚੇ ਸੀ ਆਪਣੇ ਪਿੰਡ ਬਈ ਫਾਰਮ ਤੇ ਬਾਈ ਸਰਬਜੀਤ ਕੋਲੇ। ਬਾਈ ਬਹੁਤ ਸੋਹਣੇ ਪਸ਼ੂ ਸਾਹਮਣੇ ਦੇਖੋ, ਸਮਾਈ ਦੇਖੋ ਬਈ ਬਾਈ ਦੀ। ਵੀਡੀਓ ਬਣਾਉਣ ਦਾ ਮਕਸਦ ਇਹ ਸੀ ਬਈ ਦਿਖਾਉਣੇ ਆਪਾਂ ਵੀ। ਦੇਖੋ ਕਿੰਨੇ ਬਾਈ ਸ਼ੌਂਕ ਨਾਲ ਪਸ਼ੂ ਸਾਂਭਦਾ, ਦੇਖੋ ਸਫਾਈ ਦੇਖੋ ਪਸ਼ੂਆਂ ਥੱਲੇ, ਤੇ ਬਾਈ ਨੂੰ ਸ਼ੌਂਕ ਆ ਪਸ਼ੂ ਸਾਂਭਣ ਦਾ। ਤਾਂ ਆਪਾਂ ਬਾਈ ਦੇ ਫਾਰਮ ਤੇ ਆਏ ਸੀ, ਆਏ ਤੁਹਾਨੂੰ ਮਿਲਾਉਣੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਹਾਲ ਆ? ਵਧੀਆ ਬਾਈ?
ਬਾਈ ਵਧੀਆ ਜੀ।
ਅੱਜ ਬਈ ਆਪਾਂ ਦਿਖਾਉਣਾ ਤੁਹਾਨੂੰ ਬਾਈ ਦੇ ਪਸ਼ੂ। ਆਹ ਬਾਈ ਬੱਚੀ ਆਪਣੀ ਕਿੰਨੇ ਚਿਰ ਦੀ ਹੋ ਗਈ?
ਇਹ ਬਾਈ ਸਤਾਰਾਂ ਮਹੀਨਿਆਂ ਦੀ ਬੱਚੀ ਆ, ਜੇ ਟੀਕਾ ਨਹੀਂ ਭਰਾਇਆ ਆਪਾਂ।
ਤਾਂ ਕਿਹੜੀ ਨਸਲ ਆ ਬਾਈ ਇਹ?
ਇਹ ਥਾਰ ਪਾਰਕ ਨਸਲ ਆ ਬਾਈ।
ਦੇਖੋ ਬਈ ਹਨਾ, ਬਾਈ ਨੇ ਨਸਲਾਂ ਸਾਂਭ ਕੇ ਰੱਖੀ। ਦੇਖੋ ਬੱਚੀ, ਦੇਖੋ ਸਿਹਤਮੰਦ ਆ ਪੂਰੀ, ਵਧੀਆ ਪਾਲੀ ਹੋਈ ਬੱਚੀ ਆ। ਤੇ ਆਹ ਗਾਂ ਬਈ ਆਪਣੀ?
ਇਹ ਵੀ ਥਾਰ ਪਾਰਕ ਆ, ਇਹਦੀ ਬੱਚੀ ਆ ਬਾਈ ਇਹ ਵੀ।
ਠੀਕ ਆ, ਚਾਹ ਗਾਂ ਦੀ ਬੱਚੀ ਆ ਬਈ ਇਹ ਹਨਾ।
ਹਾਂ, ਇਹ ਆ ਗਾਂ ਦੀ ਬੱਚੀ ਆ।
ਦੇਖੋ ਬਈ, ਜਿਹੜੇ ਬਾਈ ਨਸਲਾਂ ਦੇ ਕੰਮ ਕਰਦੇ ਆ, ਸਾਂਭ ਕੇ ਨਸਲ ਤਿਆਰ ਹੁੰਦੀ। ਤੁਸੀਂ ਆਹ ਗਾਂ ਦੇਖ ਲਓ ਤੇ ਆਹ ਗਾਂ ਦੀ ਬੱਚੀ ਦੇਖ ਲਓ ਬਈ। ਦੇਖੋ ਬਾਈ ਨੇ ਕਿੰਨੀ ਸੋਹਣੀ ਨਸਲ ਤਿਆਰ ਕਰੀ ਆ। ਆਹ ਇਹਦੀ ਮਾਂ ਖੜੀ ਆ, ਦੇਖੋ ਬਈ ਐ ਬਣ ਕੇ ਨਸਲ ਦੇ
ਧਨੌਲੇ ਬਾਈ ਨੰਬਰ 'ਚ ਵੀ ਆਈ ਸੀ ਇਹ ਬੱਚੀ।
ਬਣਾਉਂਦੇ ਬਈ। ਆਹੀ ਬੱਚੀ ਨਾ ਬਈ?
ਹੂੰ, ਪੰਜਵੇਂ ਨੰਬਰ ਤੇ ਆਈ।
ਪੰਜਵੇਂ ਨੰਬਰ ਤੇ ਆਈ ਸੀ ਬਈ ਇਹ ਬੱਚੀ। ਦੇਖੋ ਬਈ, ਪਿਛਲੇ ਸਾਲ ਪਾਈ ਹੋਈ ਸੀ ਬਾਈ ਨੇ ਪੰਜਵੇਂ ਨੰਬਰ।
ਪਿਛਲੇ ਸਾਲ ਦਾ ਜੀ।
ਦੇਖੋ ਬਈ, ਆ ਤੁਸੀਂ ਆਹ ਗਾਂ ਦੇਖ ਲਓ ਤੇ ਦੇਖੋ ਬਰੀਡ ਕਿੰਨੀ ਵਧੀਆ ਤਿਆਰ ਕਰੀ ਹੈ ਬਾਈ ਨੇ। ਦੇਖੋ ਬੱਚੀ ਦੇਖੋ ਬਈ। ਹਜੇ ਬਾਈ ਕਹਿੰਦਾ ਇਹ ਟੀਕਾ ਨਹੀਂ ਭਰਾਇਆ, ਹਜੇ ਰੋਕ ਕੇ ਭਰਾਉਂਗੇ ਟੀਕਾ। ਆਜੋ ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ ਹਨਾ। ਤੇ ਆਹ ਗਾਂ ਬਾਈ?
ਇਹ ਬਾਈ ਸਾਹੀਵਾਲ ਆ, ਇਹ ਵੀ ਇਸੇ ਤੋਂ ਤਿਆਰ ਕਰੀ ਆ ਬੱਚੀ।
ਇਹਦੇ ਗਾਂ ਦੇ?
ਹਾਂ, ਇਹਦੇ ਟੀਕਾ ਭਰ ਕੇ।
ਆਹ ਦੇਖੋ ਬਈ, ਅੱਗੇ ਦੇ ਅੱਗੇ ਬਰੀਡ ਤਿਆਰ ਕਰੀ ਹੋਈ ਆ। ਆਹ ਗਾਂ ਦੇ ਵਿੱਚੋਂ ਪਹਿਲਾਂ ਆਹ ਬੱਚੀ ਤਿਆਰ ਕਰੀ ਇੱਧਰ ਖੜੀ ਆ, ਤੇ ਇਧਰੋਂ ਇਸੇ ਗਾਂ ਦੇ ਵਿੱਚੋਂ ਆਹ ਬੱਚੀ ਤਿਆਰ ਕਰੀ। ਇਹ ਕਿੰਨੇ ਚਿਰ ਦੀ ਆ ਬਾਈ?
ਇਹ ਸਤਾਈ ਮਹੀਨਿਆਂ ਦੇ ਬਾਈ, ਸੂਣ ਵਾਲੀ ਆ ਇਹ।
ਦੇਖੋ ਬਈ, ਸਾਰੇ ਮਹੀਨੇ ਦੇ ਕਿੰਨਾ ਚਿਰ ਰਹਿ ਗਿਆ ਬਾਈ ਸੂਣ ਦਾ?
ਪੰਦਰਾਂ ਵੀਹ ਦਿਨ ਰਹਿ ਗਏ ਬਾਈ।
ਪੰਦਰਾਂ ਵੀਹ ਦਿਨ ਰਹਿ ਗਏ ਬੱਚੇ। ਦੇਖੋ ਬਈ, ਕਮਾਈ ਦੇਖੋ ਬਈ, ਪਸ਼ੂ ਦੇਖਣ ਵਾਲੇ, ਕੋਈ ਪਸ਼ੂ ਲਿੱਸਾ ਨਹੀਂ ਹੈਗਾ। ਦੇਖੋ ਕਿੰਨਾ ਚਿਰ ਰਹਿ ਗਿਆ ਇਹਦਾ?
ਇਹਦੇ ਬਾਅਦ ਆਈ ਪੰਦਰਾਂ ਵੀਹ ਦਿਨ, ਮਹੀਨਾ ਕੱਢ ਜੇ ਵੱਧ ਤੋਂ ਵੱਧ।
ਹਜੇ ਬਈ ਗਿਆਰ੍ਹਵੇਂ ਮਹੀਨੇ ਦੋ ਤਰੀਕ ਨੂੰ ਦਿਨ ਪੂਰੇ ਹੋਣਗੇ।
ਗਿਆਰ੍ਹਵੇਂ।
ਦੇਖੋ ਬੱਚੀ ਦੇਖੋ, ਇਸੇ ਗਾਂ ਦੀ ਬੱਚੀ ਹੈ।
ਆਹਾ, ਕਿਹੜੀ ਆ?
ਪਹਿਲਾਂ ਉਹ ਬੱਚੀ ਤਿਆਰ ਕਰੀ ਆ, ਫਿਰ ਆਹ ਬੱਚੀ ਤਿਆਰ ਕਰਤੀ, ਇਸ ਤੋਂ ਬਾਅਦ ਆਹ ਗਾਂ ਆ ਗਈ ਬਈ।
ਰੈੱਡ ਸਿੱਧੀ।
ਇਹਦੀ ਕੀ ਡਿਟੇਲ ਆ ਬਈ?
ਇਹ ਬਈ ਰੈੱਡ ਸਿੱਧੀ ਆ ਗਾਂ ਨਸਲ, ਰੈੱਡ ਸਿੱਧੀ।
ਠੀਕ ਆ ਬਈ, ਠੀਕ ਹੈ,
ਇਹ ਆਪਾਂ ਲਈ।
ਇਹ ਆਪਾਂ ਲਈ ਸੀ।
ਠੀਕ ਆ,
ਹੁਣ ਇਹਦੇ ਅਰਜਨ ਦਾ ਸਾਹੀਵਾਲ ਦਾ ਟੀਕਾ ਲੱਗਿਆ ਵਾ ਅਰਜਨ ਦਾ।
ਠੀਕ ਆ ਬਈ। ਆ ਬਾਈ ਵੀ ਆ ਗਿਆ ਬਈ ਵਿੱਚ।
ਹਾਂ
ਕਿਹੜਾ ਟੀਕਾ ਲੱਗਾ ਜੀ ਇਹਦੇ?
ਇਹ ਅਰਜਨ ਦਾ ਲੱਗਿਆ ਜੀ ਸਾਹੀਵਾਲ।
ਠੀਕ ਆ ਜੀ। ਤੇ ਦੁੱਧ ਕਿੰਨਾ ਜੀ ਇਹਦਾ?
ਦੁੱਧ ਸੋਲਾਂ ਸਤਾਰਾਂ ਲੀਟਰ ਦੀ ਮਾਲਕਣ ਹੈਗੀ ਹੈ ਵੀਰੇ।
ਦੇਖੋ ਬਈ, ਬਾਕੀ ਪਤਾ ਵੀ ਲੱਗਦਾ ਗਾਂ ਨੂੰ। ਦੇਖੋ ਇੱਧਰ ਨੂੰ ਕਰੋ ਕੋਈ ਮਾੜੀ।
ਬਈ, ਇਹ ਗਾਂਆਂ ਦਾ ਰੱਖਣ ਦਾ ਮਕਸਦ ਇਹ ਹੀ ਆ, ਇਹਨਾਂ ਗਾਂਆਂ ਦੀ ਫੈਂਟ ਮੱਝ ਦੇ ਬਰਾਬਰ ਆ, ਸਾਢੇ ਛੇ ਦੇ ਨੇੜੇ ਆਉਂਦੀ ਆ, ਤਾਂ ਇਹ ਨਸਲ ਤਿਆਰ ਕਰੀ ਆ।
ਠੀਕ
ਇਹਦਾ ਦੁੱਧ ਚੰਗੇ ਰੇਟ 'ਚ ਪੈਂਦਾ ਗਾਂਆਂ ਦਾ।
ਠੀਕ ਹੈ ਜੀ। ਤੇ ਆਹ ਕੱਟੀ ਇੱਕ ਗਰਮੀ ਵੀ ਘੱਟ ਮੰਨਦੀ ਹੈ ਜੀ ਬਾਈ ਕਹਿੰਦਾ ਇਹ ਵੀ ਜਿਵੇਂ ਆਪਣੀ ਐਚ ਐਫ ਹੋ ਜਾਂਦੀ, ਉਹ ਗਰਮੀ ਬਹੁਤ ਮੰਨਦੀ ਹੈ ਗਾਈਆਂ, ਗਰਮੀ ਬਹੁਤ ਘੱਟ ਮੰਨਦੇ ਆ।
ਹਮ, ਇਹ ਗਰਮੀ ਘੱਟ ਬਹੁਤ ਮੰਨਦੀਆਂ ਨਹੀਂ ਬਈ ਜਮੀ।
ਆਹ ਦੇਖੋ ਬਈ, ਜਮਾਂ ਨਹੀਂ ਲਿਬੜੀ। ਹਾਂ, ਇਹ ਗੱਲ ਤਾਂ ਮੰਨੂ ਵਾਲੀ। ਦੇਖੋ ਕਈਆਂ ਦੇਖੋ, ਜਮਾਂ ਐ ਪੂਰਾ ਸਾਫ਼ ਹੈ ਦੇਖੋ।
ਇਹ ਗਾਈਆਂ ਬਾਈ, ਗਾਈਆਂ ਕਰਕੇ ਕੱਚਾ ਥਾਂ ਰੱਖਿਆ ਹੋਇਆ।
ਅੱਛਾ, ਠੀਕ ਆ ਬਾਈ।
ਗਾਂ ਪੱਕੇ ਥਾਂ 'ਚ ਰਹਿ ਕੇ ਰਾਜੀ ਨਹੀਂ ਹੁੰਦੀ, ਕੱਚੇ ਥਾਂ 'ਚ ਰਹਿ ਕੇ ਰਾਜੀ ਆ ਗਾਂ।
ਠੀਕ ਹੈ ਜੀ।
ਹੂੰ।
ਤੇ ਆਹ ਕੱਟੀ ਬਈ?
ਇਹ ਬਾਈ ਆਪਣੇ ਉਧਰ ਖੜੀ ਆ ਝੋਟੀ ਘਰੇ, ਉਹਦੇ ਬੱਚੀ ਆ।
ਠੀਕ ਹੈ, ਠੀਕ ਹੈ। ਕਿਹੜਾ ਬਈ ਇਹ, ਕਿਹੜੇ ਟੀਕੇ ਦੀ ਹੈ ਇਹ?
ਜਬਰ
ਇਹ ਉਹਦੀ ਆ ਸਾਗ ਦਾ ਸੀਮਨ ਲੱਗਿਆ ਹੋਇਆ।
ਸਾਗ ਦਾ।
ਠੀਕ ਹੈ ਜੀ। ਤੇ ਆਹ ਕੱਟੀ ਬਈ ਆਪਣੀ?
ਇਹ ਆਪਾਂ ਹਰਿਆਣੇ ਤੋਂ ਲਈ।
ਇਹ ਬਾਈ ਇਹਦੀ ਇਹਦੀ ਮਾਂ ਹਰਿਆਣੇ 'ਚ ਲਿਆਈ ਸੀ ਆਪਾਂ।
ਉਹੀ ਬਈ ਜਿਹੜੀ ਇੱਕ ਬੰਦਾ ਜੇ ਸੇਲ ਵੀ ਕਰਦੇ ਸੀ ਪਹਿਲਾਂ?
ਉਹ ਸੇਲ ਕਰਤੀ ਪਹਿਲਾਂ।
ਕਰਤੇ ਹੋ?
ਹਾਂ, ਉਹਦੀ ਬੱਚੀ ਆ, ਜਵਰਾਜ ਦੀ ਬੱਚੀ ਆ ਇਹ।
ਠੀਕ ਹੈ ਬਈ।
ਕੱਟੀ ਕਰਕੇ ਮੱਝ ਦੇ ਪੈਸੇ ਲਾਏ ਸੀ ਉੱਥੇ ਫੁੱਲ ਲੱਖ ਰੁਪਏ ਦੀ।
ਠੀਕ ਹੈ। ਕਿੰਨੇ ਚਿਰ ਕਿੰਨੇ ਚਿਰ ਦੀ ਹੈ ਬਈ ਇਹ?
ਇਹ ਇੱਕੀ ਕੁ ਮਹੀਨਿਆਂ ਦੀ ਹੋਊਗੀ।
ਇੱਕੀ ਮਹੀਨਿਆਂ ਦੀ ਹੋਊ ਜੀ।
ਠੀਕ ਹੈ। ਕਿਹੜੇ ਦੀ ਹੈ ਬਈ ਇਹ?
ਇਹ ਸੁਲਤਾਨ ਦੀ ਹੋਊਗੀ।
ਠੀਕ ਹੈ ਜੀ। ਆਹ ਦੇਖੋ ਬਈ ਇੱਧਰ ਤੇ ਆਹ ਬਾਈ ਨੂੰ ਹੋਰ ਵੀ ਫਾਇਦਾ ਤੇ ਜਿੰਨਾ ਬੱਕਰਾ ਰੱਖਿਆ ਬਾਈ ਨੇ, ਪੂਰਾ ਵਧੀਆ ਫਾਰਮ ਬਣਾਇਆ।
ਹਰਿਆਣੇ ਚ ਲਈ।
ਇੱਧਰ ਆ ਦੇਖੋ, ਆਹ ਇੱਧਰ ਆ ਬੱਕਰੀਆਂ ਰੱਖੀਆਂ ਬਾਈ ਨੇ। ਆਹ ਦੇਖੋ ਬਈ, ਆਹ ਪੂਰਾ ਸ਼ੌਂਕ ਦਾ ਵਧੀਆ ਫਾਰਮ ਬਣਾਇਆ ਹੋਇਆ। ਇਹ ਤਾਂ ਆਪਾਂ ਆਪਾਂ ਤੁਹਾਨੂੰ ਇੱਕ ਹੀ ਦਿਖਾ ਰਿਹਾ ਬਾਈ ਦੇ, ਦੂਜੇ ਪਾਸੇ ਵੀ ਪਸ਼ੂ ਹੈਗੇ ਆ ਜਿਹੜੇ ਕਿ ਘਰੇ ਆ ਬਾਈ ਦਾ, ਇਸ ਨੂੰ ਦਿਖਾਉਣੇ ਆਪਾਂ।
ਦੁੱਧ ਵਾਲੇ ਪਸ਼ੂ ਬਈ ਆਪਣੇ ਘਰੇ ਆ ਸਾਰੇ।
ਬਾਈ ਇੱਧਰ ਦਿਖਾਉਣੇ ਤੁਹਾਨੂੰ। ਆਹ ਦੇਖੋ ਵੀ ਆਹ ਬੱਕਰੀ
ਚੌਦਾਂ ਮਹੀਨੇ ਦੀ ਪੱਠ ਹੈ।
ਚੌਦਾਂ ਮਹੀਨੇ ਦੇ ਪੱਠ ਆ।
ਹੂੰ ਹੁਣ ਇਹਨੂੰ ਹੋ ਗਏ ਦਸ ਦਿਨ ਗੱਭਣ।
ਕੱਦ ਬਹੁਤ ਕਰਾਤਾ ਬਈ ਇਹਨਾਂ ਦਾ।
ਹਾਂ, ਇਹ ਸਾਢੇ ਉਨਤਾਲੀ ਦੇ ਨੇੜੇ ਕੱਦ।
ਠੀਕ ਹੈ।
ਕੰਨ ਕੁੰਨ ਬਹੁਤ ਲੰਬਾ।
ਠੀਕ ਹੈ। ਤੇ ਆਹ ਬੱਕਰੀ ਆਪਣੀ?
ਇਹ ਬਈ ਲਈਆਂ ਪੱਠਾਂ ਦੋਨੇ ਹੀ ਆ।
ਇਹ ਆਪਾਂ ਲਈ ਆ
ਆਹ ਦੇਖੋ ਬਈ।
ਇਹ ਆਪਣੇ ਉਸੇ ਬੱਕਰੇ ਦੀਆਂ ਇਹ।
ਠੀਕ ਆ, ਉਹ ਜਿਹੜਾ ਬੱਕਰਾ ਬਈ ਉਸੇ
ਉਹ ਬੱਕਰੇ ਦੇ।
ਹਾਂ, ਉਹਦੀਆਂ ਬੱਚੀਆਂ ਦੋਨੇ ਆ।
ਬੱਕਰੀ ਦੀ ਪੱਠ ਹੈ।
ਉਹ ਦਸ ਕੁ ਮਹੀਨੇ ਦੀ ਆ, ਦੋ ਦੰਦ ਹੋ
ਹੂੰ।
ਠੀਕ ਹੈ ਜੀ। ਆਗੇ ਬਈ ਤੁਹਾਨੂੰ ਉੱਧਰ ਹੋਰ ਵੀ ਦਿਖਾਉਣਾ ਬਾਈ ਦਾ।
ਇਹ ਕਿਸੇ ਬੰਦੇ ਕੋਲ।
ਬਹੁਤ ਸੋਹਣਾ ਫਾਰਮ ਆ। ਆਹ ਬੱਕਰਾ ਵੀ ਬਾਈ ਨੇ ਸੇਲ ਕਰਨਾ ਬਈ, ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਲੈ ਸਕਦੇ ਹੋ। ਉਧਰ ਬਾਈ ਉਹ ਬਾਈ ਦੇ ਕਬੂਤਰ ਰੱਖੇ ਹੋਏ ਆ ਪਰਲੀ ਸਾਈਡ। ਆਹ ਦੇਖੋ ਇੱਧਰ ਵੀ ਪੂਰਾ ਵਧੀਆ ਬਣਾਇਆ ਹੋਇਆ ਫਾਰਮ, ਸਫਾਈ ਦੇਖੋ। ਜਿਹੜੀ ਆਹ ਬੱਕਰੀ ਬਈ?
ਹਾਂ, ਜਿਹੜੀ ਅੰਬ- ਅੰਬਰਸਰੀ ਵੱਜਦੀ ਆ ਪੰਜਾਬੀ ਭਾਸ਼ਾ 'ਚ ਆਪਣੇ।
ਤੇ ਆਹ ਆਹ ਬੱਚਾ ਵੀ ਇਹਦੇ ਹੀ ਆ?
ਇਹ ਡੱਬਾ ਬੱਚਾ ਬਠਿੰਡਿਓਂ ਬਣਾਈ ਸੀ ਆਪਾਂ, ਬਹੁਤ ਚੰਗੇ ਬੱਕਰੇ ਦਾ ਬੱਚਾ। ਇਹ ਆਪਾਂ ਘਰੇ ਪਾਲਣੀ ਆ ਪੱਠ।
ਠੀਕ ਆ ਬਈ। ਠੀਕ ਆ। ਉਹਨਾਂ ਤੇ ਕੋਈ ਪਸ਼ੂ ਸੇਲ ਵਾਸਤੇ, ਸ਼ੌਂਕ ਵਾਸਤੇ ਆ ਬਈ, ਸੇਲ ਵਾਸਤੇ ਆ ਕੋਈ?
ਸਾਰੇ ਬਈ ਸ਼ੌਂਕ ਵਾਸਤੇ ਆ, ਕੋਈ ਸੇਲ ਨਹੀਂ ਕਰਨਾ ਪਸ਼ੂ ਆਪਾਂ।
ਬੱਕਰੇ ਵੇਚਣੇ ਫਿਰ।
ਠੀਕ ਆ।
ਬੱਕਰੇ ਵੇਚਣੇ ਆ।
ਚਲੋ ਆਹ ਬੱਕਰੇ ਵੇਚਣੇ, ਇੱਕ ਬੱਕਰਾ ਆ ਵੀ।
ਹਾਂ, ਇੱਕ ਆ ਕਾਲਾ ਤੇ ਇੱਕ ਉਹ ਚਿੱਟਾ ਬੱਕਰਾ।
ਬਾਈ ਸਾਰਾ ਬਰੀਡ ਤੇ ਕੰਮ ਕਰਦਾ ਬਈ, ਬਰੀਡ ਤੇ ਕੰਮ ਕਰੇ ਦਾ ਫਾਇਦਾ ਵੀ ਇਹ ਪਸ਼ੂ ਵੀ ਦੇਖੋ ਬਾਈ।
ਬਾਈ ਮੈਂ ਗਿਆਰਾਂ ਬਾਰਾਂ ਸਾਲ ਐਨ ਐਫ ਐਲ ਚ ਲਾਏ ਆ।
ਠੀਕ ਆ ਬਾਈ। ਹੁਣ ਬਾਈ
ਤੇ ਉੱਥੇ ਮੈਂ ਪਸ਼ੂ ਸ਼ੌਂਕ ਕਰਕੇ ਆਪਦੀ ਡਿਊਟੀ ਛੱਡਤੀ, ਪਸ਼ੂ ਸਾਂਭਣ ਤੇ ਹੋ ਗਿਆ। ਆਪ ਕਰਦਾ ਕੰਮ ਮੈਂ ਪਸ਼ੂਆਂ ਦਾ।
ਠੀਕ ਆ। ਦੇਖੋ ਬਈ, ਸਾਰੇ ਪਸ਼ੂ ਬਾਈ ਆਪ ਸਾਂਭਦਾ। ਆਪਾਂ ਕਈ ਵਾਰੀ ਬੰਦਾ ਰੱਖ ਲੈਂਦੇ ਨਾ, ਆਪਾਂ ਤਾਂ ਇੱਧਰ ਤੁਹਾਨੂੰ ਅੱਧੇ ਪਸ਼ੂ ਦਿਖਾਏ, ਅੱਧੇ ਦੂਜੀ- ਦੂਸਰੀ ਸਾਈਡ ਵੀ ਆਪਾਂ ਦਿਖਾਉਣਾ ਤੁਹਾਨੂੰ ਘਰੇ ਵੀ। ਬਾਈ ਕੋਲ ਉੱਧਰ ਵੀ ਖੜੇ ਸੱਤ ਅੱਠ ਜਾਨਵਰ। ਆ ਜਾਓ ਆਪਾਂ ਉੱਧਰ ਚੱਲ, ਉੱਧਰ ਦਿਖਾਉਣਾ। ਨਹੀਂ ਤਾਂ ਆਪਾਂ ਇੱਧਰਲੀ ਸਾਈਡ ਆ ਜੀ ਬਾਈ ਸਾਹਿਬ ਦੀ ਪੂਰਾ ਘਰੇ ਵੀ ਵਧੀਆ ਨਸਲ ਦੀਆਂ ਮੱਝਾਂ, ਉੱਧਰ ਗਾਵਾਂ ਸੀਗੀਆਂ, ਇੱਧਰਲੀ ਸਾਈਡ ਬਾਈ ਆ ਮੱਝਾਂ ਰੱਖੀ ਦਿਖਾ ਦੇਖੋ।
ਮੱਝਾਂ ਨੂੰ ਚਾਰ ਬੱਚਾ ਇਧਰ ਬੱਚਿਆਂ ਦੇ ਆ ਕਿਆ ਬਾਈ ਆਪਣੀ ਗਾਂ ਕਿਹੜੀ ਕਿਹੜੇ ਦੀ ਮੰਡੀ ਆ?
ਇਹ ਬਈ ਐਰ ਸ਼ਹਿਰ ਨਸਲ ਵੱਜਦੀ ਆ, ਆਪਾਂ ਹਰਿਆਣੇ ਚ ਲਿਆਂਦੀ ਸੀ ਗਾਂ ਇਹ, ਦੁੱਧ ਨੂੰ ਬਹੁਤ।
ਕਿਹੜੀ ਨਸਲ ਬਾਈ?
ਐਰ ਸ਼ਹਿਰ।
ਠੀਕ ਆ ਬਾਈ, ਦੁੱਧ ਦਿੰਦੀ ਆ ਗਾਂ ਇਹ?
ਦੁੱਧ ਬਾਈ ਵੀਹ ਲੀਟਰ ਹੈ ਇਹ ਥੱਲੇ, ਐਸ ਗਾਂ ਥੱਲੇ।
ਅੱਛਾ, ਠੀਕ ਠੀਕ ਆ ਬਾਈ।
ਦੁੱਧ ਨੂੰ ਬਹੁਤ ਚੰਗੀ ਗਾਂ, ਸੂਣ ਤਾਂ ਹੀ ਨਹੀਂ ਹਟਦੀ।
ਠੀਕ। ਹੁਣ ਟੀਕਾ ਭਰਿਆ ਇਹਦੇ ਕਿ?
ਹੁਣ ਬਈ ਅਜੇ ਸੂਈ ਆ, ਇਹਨੂੰ ਦੋ ਕੁ ਮਹੀਨਿਆਂ ਦੀ ਬੱਚੀ ਆ ਆਹ।
ਆਹ ਬੱਚੇ ਬਈ ਦੋ, ਇਹ ਕਿਹੜੇ ਟੀਕੇ ਦੇ ਬਾਈ?
ਇਹ ਬਈ ਜਰਸੀ ਆ।
ਠੀਕ ਆ। ਤੇ ਆਹ ਆਪਣੀ ਜਿਹੜੀ ਆਹ ਗਾਂ ਬੈਠੀ ਆ ਬਈ ਇੱਕ?
ਇਹ ਵੀ ਵੱਡੀ ਗਾਂ ਜਰਸੀ ਆ ਬਈ, ਇਹ ਵੀ ਆਪਾਂ ਲਈ ਸੀਗੀ ਇਸ ਤੋਂ।
ਠੀਕ ਆ ਬਾਈ।
ਇਹ ਮੰਨ ਲਾ ਵੀ ਪੂਰੀ ਚੰਗੀ ਆ, ਲੱਖ ਰੁਪਏ ਤੋਂ ਪਾਰ ਲਈ ਸੀ ਗਾਂ ਆਪਾਂ।
ਠੀਕ ਆ।
ਹੂੰ, ਇਹ ਪਿਓਰ ਜਰਸੀ ਆ।
ਇਹਦੇ ਵੀ ਟੀਕਾ ਭਰਿਆ ਬਾਈ?
ਟੀਕਾ ਭਰਿਆ ਹੋਇਆ ਬਈ ਇਹਦੇ।
ਇਹਦੇ ਕਿਹੜਾ ਟੀਕਾ ਭਰਿਆ ਬਾਈ?
ਇਹਦੇ ਬਈ ਜਰਸੀ ਭਰਿਆ ਇਹਦੇ ਨਾਲ ਦਾ ਹੀ।
ਠੀਕ ਆ।
ਹੂੰ।
ਤੇ ਆਹ ਮੱਝ ਬਈ ਆਪਣੀ ਇਹ ਘਰ ਦੀ ਮੱਝ ਆ ਇਹ?
ਇਹ ਰੈੱਡ ਮੁਰਾ ਚ ਪੈਂਦੀ ਆ ਬਈ, ਇਹ ਆਪਾਂ ਇਹ ਵੀ ਮੁੱਲ ਲਈ ਸੀ ਬਠਿੰਡੋਂ ਮੱਝ। ਦੁੱਧ ਹੈਗਾ ਇਹ ਥੱਲੇ ਅਠਾਰਾਂ ਲੀਟਰ, ਦੁੱਧ ਨੂੰ ਬਹੁਤ ਚੰਗੀ ਆ ਮੱਝ ਇਹ।
ਨਹੀਂ ਬਈ, ਪਤਾ ਹੀ ਲੱਗਦਾ ਮੱਝ ਦਾ, ਪਤਾ ਲੱਗਦਾ ਦੇਖ ਕੇ ਮਗਰ ਮੱਝ ਨੂੰ ਹੱਥੀ ਮਾਰੀ ਜਾ ਚੱਡੇ ਤੇ ਪਤਾ ਲੱਗ ਜਾਂਦਾ ਬਈ ਪਸ਼ੂ ਦਾ।
ਹਾਂ ਹਾਂ। ਹੂੰ।
ਠੀਕ ਆ। ਹੁਣ ਗੱਭਣਾ ਬਈ ਇਹ?
ਨਹੀਂ ਬਈ, ਇਹਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ, ਉਹ ਕੱਟੀ ਆ ਇਹਦੀ।
ਠੀਕ ਆ, ਆਹ ਕੱਟੀ ਆ ਬਈ ਇਹ।
ਇਹ ਸੈ ਇਹ ਬਈ ਸੈਗ ਦਾ ਸੀਮਨ ਆ ਦਸ ਛੇ ਸੌ ਇਕਾਹਠ। ਸੈਗ ਦਾ ਸੈਗ ਦਾ ਸੀਮਨ ਆ ਦਸ ਛੇ ਸੌ ਇਕਾਹਠ।
ਠੀਕ ਆ ਬਈ, ਦੇਖੋ ਬਈ ਇਹ ਨਾ ਬਹੁਤ ਸੋਹਣੇ ਬੱਚੇ, ਬਹੁਤ ਸੋਹਣੇ ਹੁੰਦੇ ਆ ਹਾਂ ਬਈ।
ਹੂੰ। ਬੱਚੇ ਸੋਹਣੇ ਹੁੰਦੇ ਆ ਬਈ, ਜਮਾਂ ਕਾਲੇ ਆ।
ਤੇ ਆਪਣੀ ਆਹ ਆਹ ਝੋਟੀ ਬਈ?
ਤੇ ਬਈ ਨੀਲੀ ਰਾਵੀ ਆ ਗਈ ਝੋਟੀ, ਲਾਹੌਰੀ ਦੀ ਬੱਚੀ ਆ ਇਹ।
ਠੀਕ ਆ।
ਲਾਹੌਰੀ ਆ ਬਾਈ ਦਾ ਜਿਹੜਾ ਸਾਹਣ, ਉਹਦੀ ਬੱਚੀ ਆ ਸੀਮਨ।
ਲਈ ਆ ਕਿ ਆਪਾਂ ਇਹ ਤਿਆਰ ਕਰ?
ਨਹੀਂ ਬਈ, ਇਹ ਘਰੇ ਪਾਲੀ ਸੀ ਝੋਟੀ ਆਪਾਂ।
ਠੀਕ ਆ ਬਈ।
ਤਿੰਨ ਸਾਲਾਂ ਦੇ ਉਹ ਘੱਟ ਹੀ ਆ ਇਹ ਸੂਪ ਹੀ ਝੋਟੀ ਇਹ। ਥੋੜੀ ਜੀ ਘੱਟ ਜਿਹੀ ਸੂਪੀ ਸੀ ਬੱਚਾ।
ਕੀ ਚੱਕਰ ਬਣ ਗਿਆ ਬਈ, ਹੋ ਗਏ?
ਉਹ ਬਈ ਇਹ ਝੋਟੀ ਆ ਲਿੜਦੀ ਲੁੜਦੀ ਵਾਹਲਾ ਸੀਗੀ, ਚੌੜ ਚ ਵਾਹਲੀ ਰਹਿੰਦੀ ਸੀ, ਉਹ ਬੱਚੇ ਦੀ ਹਲਚਲ ਹੋ ਗਈ।
ਠੀਕ ਠੀਕ।
ਤੇ ਦੁੱਧ ਦਿੰਦੀ ਆ ਝੋਟੀ ਦਸ ਲੀਟਰ ਤੇ ਕਰ ਲਈ ਝੋਟੀ, ਉਹ ਦੇਊਗੀ ਬਾਰਾਂ ਪੰਦਰਾਂ ਲੀਟਰ, ਚੱਡਾ ਬਹੁਤ ਆ ਝੋਟੀ ਦਾ।
ਹਾਂ ਨਹੀਂ ਬਈ, ਰਾਜੀ ਬਹੁਤ ਹੈ ਝੋਟੀ ਯਾਰ।
ਹੂੰ।
ਆਈ ਮਿਲੀ ਜਨ।
ਇਹਨੂੰ ਮਹੀਨਾ ਕੁ ਹੋਇਆ, ਇਹਦਾ ਬੱਚਾ ਮਰ ਗਿਆ, ਥੋੜਾ ਘਾਟੇ 'ਚ ਸੂਪੀ ਸੀਗੀ।
ਰਾਜੀ ਬਹੁਤ ਆ ਬਈ ਝੋਟੀ ਹੈ ਨਾ।
ਹਾਂ, ਜਿਵੇਂ ਜਿਵੇਂ ਬਸ ਇਹਦਾ ਟਾਈਮ ਆਊਗਾ, ਜਦੋਂ ਸੂਣਾ ਸੀ, ਉਵੇਂ ਉਵੇਂ ਦੁੱਧ ਤੇ ਆ ਗਈ ਝੋਟੀ, ਦਸ ਲੀਟਰ ਕਰਿਆ ਹੀ।
ਦੁੱਧ ਚਲੋ ਦਸ ਲੀਟਰ ਦੇਈ ਜਾਂਦੀ ਆ ਹਨਾ।
ਹਾਂ, ਦਸ ਦਿੰਦੀ ਆ ਹੁਣ।
ਠੀਕ ਆ, ਕਈ ਵਾਰੀ ਕੋਈ ਬਣ ਜਾਂਦੇ ਚੱਕਰ ਬਣ ਜਾਂਦਾ ਬਈ ਹਨਾ।
ਹਾਂ ਬਈ, ਇਹ ਲਿੜਦੀ ਆ ਤਾਂ ਐਨ ਸੰਗਲ ਲਿਟੀ ਜਾਂਦੀ ਆ, ਫਿਰ ਉਹ ਬੱਚੇ ਦੀ ਹਲਚਲ ਹੋ ਗਈ ਕਿਤੇ। ਇੱਕ ਡਾਕਟਰ ਆਇਆ ਨਹੀਂ ਸੀ ਮੌਕੇ ਤੇ ਸਾਡਾ, ਬਾਹਰ ਗਿਆ ਹੋਇਆ ਸੀ ਉੱਥੇ।
ਠੀਕ ਆ। ਤੇ ਆਹ ਝੋਟੀ ਬਈ?
ਇਹ ਬਈ ਆਪਾਂ ਮੁੱਲ ਲਈ ਸੀ ਝੋਟੀ ਆਕਲੀਏ ਤੋਂ।
ਠੀਕ ਆ।
ਮੂਰਾ ਜੀ ਪੈਂਦੀ ਆ ਇਹ ਵੀ।
ਇਹ ਗੱਭਣਾ ਹੁਣ ਬਈ ਇਹ?
ਹਾਂ ਬਈ, ਇਹ ਗੱਭਣ ਆ, ਛੇ ਮਹੀਨਿਆਂ ਦੀ ਝੋਟੀ, ਦੁੱਧ ਦਿੰਦੀ ਆ ਹਜੇ ਵੀ ਇਹ ਸੱਤ ਅੱਠ ਲੀਟਰ।
ਠੀਕ ਆ, ਝੋਟੀ ਬਹੁਤ ਚੰਗੀ ਆ ਬਈ ਹਨਾ ਇਹ।
ਹੂੰ। ਝੋਟੀ ਬਈ ਥੋੜੀ ਲਿੱਸੀ ਹੋ ਗਈ, ਸੂਆ ਖਰਾਬ ਹੋ ਗਿਆ ਸੀ ਇਹਦਾ ਵੀ।
ਠੀਕ ਆ।
ਜਿਹੜੀ ਉਧਰ ਕੱਟੀ ਦਿਖਾਈ ਆ, ਉਹ ਇਸੇ ਝੋਟੀ ਦੀ ਆ, ਛੋਟੀ ਕੱਟੀ ਆ ਜਿਹੜੀ।
ਠੀਕ ਆ, ਜਿਹੜੀ ਉਹ ਪਰੇ ਬੰਨੀ ਪਈ।
ਹਾਂ, ਇਹਦੀ ਆ ਉਹ।
ਠੀਕ ਆ ਬਈ। ਬਈ ਆਪਦਾ ਨੰਬਰ ਬੋਲੀ ਮਾੜਾ ਜਿਹਾ।
ਬਾਈ ਮੇਰਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਚੌਦਾਂ ਪੱਚੀ ਇੱਕ ਸੌ ਵੀਹ।
ਠੀਕ ਆ ਬਈ, ਦੇਖੋ ਬਈ ਬਈ ਬਹੁਤ ਸੋਹਣੇ ਪਸ਼ੂ ਸਾਹਮਣੇ ਦੇਖੋ ਬਈ।
ਬਾਈ ਪਹਿਲਾਂ ਨੌਕਰੀ ਕਰਦਾ, ਨੌਕਰੀ ਛੱਡ ਕੇ ਹੁਣ ਬਾਈ ਪਸ਼ੂਆਂ ਤੇ ਹੋ ਗਿਆ। ਬਾਈ ਤੇਰੇ ਹਿਸਾਬ ਨਾਲ ਵਧੀਆ ਕੰਮ ਆ ਇਹ?
ਬਈ ਵਧੀਆ ਕੰਮ ਆ, ਵਧੀਆ ਪੈਸੇ ਬਚਾਉਂਦੇ ਆ। ਕੋਈ ਐ ਹੈ ਨਹੀਂ ਵੀ ਪੈਸੇ ਸਿਰ ਪਾ ਦੇਣਗੇ। ਜਿੰਨਾ ਆਪਾਂ ਨੌਕਰੀ ਚੋਂ ਆਉਂਦੇ ਸੀ, ਓਨੇ ਆਪਾਂ ਨੂੰ ਬਚ ਜਾਂਦੇ ਆ। ਲਲੇ ਆਪਦਾ ਘਰੇ ਦੇ ਘਰੇ ਆ ਬੱਚਿਆਂ ਦੇ।
ਠੀਕ ਹੈ ਨਾਲੇ। ਹਾਂ, ਇਹ ਤਾਂ ਹੈ।
ਹੂੰ।
ਆਹ ਦੇਖੋ ਬਾਈ ਪਸ਼ੂ।
ਬਈ ਆਪਦਾ ਕੰਮ ਆਪਦਾ ਹੀ ਹੁੰਦਾ, ਕਿਸੇ ਥੱਲੇ ਕੰਮ ਕਰਨਾ ਬਹੁਤ ਔਖਾ।
ਹਾਂ
ਕਿਤੇ ਆਪਦਾ ਤਾਂ ਹੁਣ ਚੱਲ ਦਸ ਪੰਦਰਾਂ ਲੱਖ ਦੇ ਪਸ਼ੂ ਖੜੇ ਆ ਘਰੇ ਬੰਦੇ ਨੂੰ, ਕੁਝ ਵੀ ਬੰਦੇ ਨੂੰ ਚੱਲ ਹੁੰਦਾ, ਮਗਰ ਬੱਚੇ ਵੇਂਹਦੇ ਆ, ਕੰਮ ਧੰਦਾ ਨਾਲ ਕਰਾਉਂਦੇ ਆ, ਉਹ ਕਰ ਸਕਦੇ ਆ ਬਾਅਦ ਚ ਵੀ ਕੰਮ ਇਹ।
ਹਾਂ ਬਾਈ ਸਹੀ ਆ, ਆਪਦੀ ਕਮਾਈ ਹੈ ਵੀ ਜਿਹੜਾ ਮਰਜ਼ੀ।
ਤਾਂ ਇਹ ਆਪਾਂ ਆਪਦਾ ਕੰਮ ਕਰਿਆ ਪਸ਼ੂਆਂ ਦਾ ਘਰੇ। ਨੌਕਰੀ ਦਾ ਕੀ ਆ ਬਈ, ਠੇਕੇ ਕੋਈ ਵੀ ਆ, ਜੇ ਮਰ ਗਏ ਕੋਈ ਕੁਛ ਨਹੀਂ ਦਿੰਦਾ ਮਗਰੋਂ। ਜਿਹੜਾ ਆਪਦਾ ਕੰਮ ਆ, ਉਹ ਆਪਦਾ ਹੀ ਆ। ਬੱਚਿਆਂ ਦਾ ਮੰਨ ਲਾ ਕਿ ਭਵਿੱਖ
ਸਹੀ ਹੈ।
ਸਹੀ ਰਹਿੰਦਾ। ਹੂੰ। ਪ੍ਰਾਈਵੇਟ ਨੌਕਰੀ ਸੀ, ਉਹ ਕੱਢ ਨਹੀਂ ਸਕਦੇ ਸੀ, ਸੀਗੀ ਵੀਹ ਹਜ਼ਾਰ ਰੁਪਈਆ ਪੇਮੈਂਟ ਮੇਰੀ, ਪਰ ਮੈਂ ਇਧਰਲੇ ਪਾਸੇ ਆ ਗਿਆ, ਪਸ਼ੂਆਂ ਵਾਲੇ ਪਾਸੇ।
ਠੀਕ ਹੈ। ਪ੍ਰਾਈਵੇਟ ਨੌਕਰੀ ਛੱਡ ਕੇ ਇੱਧਰਲੇ ਪਾਸੇ ਆ ਗਿਆ। ਨਹੀਂ, ਵਧੀਆ ਕੰਮ ਆ ਬਾਈ, ਜਿਵੇਂ ਝੋਟੀਆਂ ਤੁਹਾਡੀਆਂ ਤਿਆਰ ਹੋਈ ਜਾਂਦੀਆਂ ਨੇਗੀਆਂ।
ਹੂੰ ਹੂੰ।
ਹੁਣ ਤੁਸੀਂ ਐਂ ਲਾ ਲਓ ਵੀ ਲੱਖ ਰੁਪਏ ਤੋਂ ਘੱਟ ਕੋਈ ਝੋਟੀ ਨਹੀਂ ਮਿਲਦੀ। ਬਾਕੀ ਬਰੀਡ ਤੇ ਕੰਮ ਕਰਨਾ ਤਾਂ ਬਾਕੀ ਮਿਹਨਤ ਆਪਦੀ ਕਿ ਨਹੀਂ?
ਹਾਂ, ਮਿਹਨਤ ਬਈ ਆਪ ਨੂੰ ਕਰਨੀ ਪੈਂਦੀ ਹੈ। ਜੇ ਆਪਾਂ ਐ ਸੋਚਾਂਗੇ ਵੀ ਬੰਦਾ ਰੱਖ ਕੇ ਬੰਦਾ ਰੱਖ ਕੇ ਨਹੀਂ ਆਪਣੇ ਪਸ਼ੂ ਪਲਦੇ, ਇਹਦਾ ਆਪ ਨੂੰ ਨਾਲ ਕੰਮ ਕਰਨਾ ਹੀ ਪਊਗਾ ਜੇ ਬਰੀਡ ਤਿਆਰ ਕਰਨੀ ਹੈ ਤਾਂ।
ਬਾਕੀ ਬਾਈ ਬਰੀਡ ਦਾ ਮੁੱਲ ਆ, ਬਾਕੀ ਤੇਰੇ ਕੋਲ ਸਾਰੀ ਬਰੀਡ ਹੀ ਤਿਆਰ ਕਰੀ ਹੋਈ ਹੈ, ਬਰੀਡ ਤੇ ਕੰਮ ਕਰਕੇ
ਹਾਂ, ਸਾਰੀ ਬਈ ਆਪਦੇ ਘਰੇ ਹੀ ਕਰੀ ਆ, ਟੀਕੇ ਭਰ ਭਰ ਬਰੀਡ ਤਿਆਰ।
ਠੀਕ ਆ।
ਇੱਕ ਇੱਕ ਪਸ਼ੂ ਮੁੱਲ ਲਿਆ, ਉਦੋਂ ਬਾਅਦ।